ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਓ। ਪਿੰਡ ਵਿਠਮਾ, ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ, ਤਹਿਸੀਲ ਆ ਗਈ ਬਟਾਲਾ। ਤੇ YouTube ਤੇ ਜਿੰਨੇ ਵੀ ਭੈਣ ਭਰਾ ਜੁੜੇ ਆ, ਆਨਲਾਈਨ ਪਸ਼ੂ ਲੈਣ ਦੇਣ ਕਰਦੇ ਆ, ਤਾਂ ਜਿਹੜਾ ਚਿਹਰਾ ਤੁਹਾਡੇ ਸਾਹਮਣੇ ਕਰ ਦੇਣਾ ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਆ, ਪਿਆਰ ਸਤਿਕਾਰ ਦਿੰਦੇ ਹੋ। ਨਾਂ ਸੁਣਿਆ ਸੀ ਤੇ ਅੱਜ ਉਸ ਪਰਮਾਤਮਾ ਦੀ ਕਿਰਪਾ ਨਾਲ ਇਸ ਘਰੇ ਆਪਾਂ ਪਹੁੰਚੇ ਆ। ਫੌਜੀ ਸਾਹਿਬ ਕੋਲੇ ਆ ਸੱਜਣੋ, ਕੈਪਟਨ ਸਾਹਿਬ ਦੇ ਕੋਲੇ, ਤੇ ਸਾਰੀ ਡਿਟੇਲ ਲਵਾਂਗੇ। ਝੋਟੀ ਦੂਜਾ ਸੂਆ ਜਿੰਨਾ ਕੁ ਮੈਨੂੰ ਪਤਾ ਲੱਗਾ, ਟੌਪ ਦਾ ਨਗੀਨਾ, ਕਹਿਣ ਚ ਦੋ ਰਾਇਆਂ ਨਹੀਂ, ਤੁਹਾਨੂੰ ਤੋਰ ਤਾਰ ਕੇ ਵਿਖਾਵਾਂਗੇ। ਬੜੀ ਸੁੰਦਰ ਝੋਟੀ ਆ ਜਿਹੜੀ ਫੌਜੀ ਸਾਹਿਬ ਨੇ ਘਰੇ ਤਿਆਰ ਕੀਤੀ ਆ। ਆਜੋ ਲਈਏ ਡਿਟੇਲ ਫੌਜੀ ਸਾਹਿਬ ਤੋਂ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। Welcome, ਜੀ ਆਇਆਂ ਨੂੰ ਇਸ ਪਿੰਡ ਦੇ ਵਿੱਚ ਜਿਹੜਾ ਤੁਸੀਂ ਸਾਨੂੰ ਦਰਸ਼ਨ ਦਿੱਤੇ ਆ।
ਧੰਨਵਾਦ ਜੀ ਤੁਹਾਡਾ ਵੀ।
ਤੁਸੀਂ ਪਹਿਲੀ ਵਾਰ ਆਏ ਜੇ। ਬਾਕੀ ਰਹਿ ਗਈ ਗੱਲ ਇਹ ਆ ਵੀ ਜਿੱਥੇ ਜਿੱਥੇ ਵੀ ਦੇਸਾਂ ਵਿਦੇਸਾਂ 'ਚ ਮੇਰੇ ਵੱਡੇ ਭਰਾ, ਬਜ਼ੁਰਗ, ਮਾਤਾ, ਬੱਚੇ ਜਿੱਥੇ ਜਿੱਥੇ ਸਾਡੀ ਵੀਡੀਓ ਵੇਖ ਰਹੇ ਆ, ਬੜੇ ਬਾਹਰੋਂ ਕਾਲ ਆਉਂਦੇ ਆ ਵੀ ਤੁਸੀਂ ਵੀਡੀਓ ਨਹੀਂ ਪਾਈ।
ਹਾਂਜੀ, ਠੀਕ ਹੈ ਜੀ।
ਕੁਝ ਕਾਰਨ ਹੁੰਦੇ ਆ, ਘਰੇਲੂ ਮਸਲੇ ਹੁੰਦੇ ਆ ਵੀ ਜਿਹੜਾ ਉਹਨਾਂ ਨੂੰ ਪਹਿਲਾਂ ਫਸਟ ਪ੍ਰਾਇਓਰਟੀ ਦਿੱਤੀ ਜਾਂਦੀ ਆ।
ਜੀ।
ਇਸ ਕਰਕੇ ਵੀਡੀਓ ਨਹੀਂ ਪਾਈ ਤੇ ਆ ਚਲੋ ਮੱਝ ਤਿਆਰ ਹੋਈ ਆ, ਆਪਾਂ ਤੁਹਾਨੂੰ ਬੁਲਾਇਆ ਵਾ।
ਹਾਂਜੀ।
ਤੁਸੀਂ ਵੀ ਸਾਡੇ ਨਾਲ ਪਹਿਲੀ ਵਾਰ ਰੂਬਰੂ ਹੋਏ ਜੇ।
ਜੀ, ਧੰਨਵਾਦ।
ਤੇ ਚਲੋ ਬਹੁਤ ਬਹੁਤ ਹੀ ਵਧੀਆ ਲੱਗਾ, ਸਤਿਕਾਰਯੋਗ ਆ ਅਸੀਂ ਤੁਹਾਡੇ ਵੀ ਔਰ ਜਿਹੜਾ ਜਿਹੜਾ ਸਾਡੀ ਵੀਡੀਓ ਵੇਖ ਰਿਹਾ ਆਪਣਾ ਟਾਈਮ ਕੱਢ ਕੇ।
ਹਾਂ, ਉਹਨਾਂ ਦਾ,
ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਜੀ ਉਹਨਾਂ ਬੰਦਿਆਂ ਦਾ ਜਿਹੜੇ ਬੰਦੇ ਸਾਡੀ ਵੀਡੀਓ ਵੇਖ ਕੇ ਸਾਨੂੰ ਸਤਿਕਾਰ ਦਿੰਦੇ ਆ।
ਤੇ ਫੌਜੀ ਸਾਹਿਬ, ਆਪਣਾ ਨਾਂ ਨੂੰ ਤੇ ਐਡਰੈਸ ਦੱਸ ਦਈਏ।
ਵੇਖੋ ਜੀ, ਹਾਂਜੀ, ਮੇਰਾ ਨਾਂ ਜੇ ਕੈਪਟਨ ਮਨਜੀਤ ਸਿੰਘ।
ਕੈਪਟਨ ਮਨਜੀਤ।
ਹਾਂਜੀ।
ਠੀਕ ਹੈ ਜੀ।
ਪਿੰਡ ਵਿਠਵਾਂ, ਡਾਕਖਾਨਾ ਭਾਮ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ ਮੈਂ ਪਹਿਲਾਂ ਦੱਸ ਦਿੰਦਾ ਵਾਂ ਵੀ 78140 ਤੇ 92104। ਇਹ ਮੋਬਾਈਲ ਨੰਬਰ ਆ ਜਿਹੜਾ ਚੱਲਦਾ ਵਾ WhatsApp number.
ਠੀਕ ਹੈ।
ਦੂਜਾ ਨੰਬਰ ਜਿਹੜਾ ਵਾ ਉਹ ਮੈਂ ਕੱਲ੍ਹ ਨਵਾਂ ਨੰਬਰ ਲਿਆ, ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਵਿੱਚ ਮੇਰੇ।
ਵੈਸੇ ਸੱਜਣੋ ਸਕਰੀਨ ਤੇ ਵੀ ਨੰਬਰ ਚੱਲਦੇ ਰਹਿਣਗੇ।
ਦੂਜਾ ਨੰਬਰ ਆ ਜਿਹੜਾ ਏਅਰਟੈਲ ਦਾ ਨੰਬਰ ਆ 79018 ਤੇ 87731।
ਹਾਂਜੀ। ਠੀਕ ਹੈ ਜੀ।
ਇਹ ਨਵਾਂ ਨੰਬਰ ਲਿਆ ਤਾਂ ਕਿ ਯਾਦ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਫੌਜੀ ਸਾਹਿਬ।
ਦੋਵੇਂ ਨੰਬਰ ਜਿਹੜੇ ਆ ਆਪਾਂ ਦੇ ਦਿੱਤੇ ਆ। ਜਿਹੜੇ ਕਿਸੇ ਵੀਰ ਭਰਾ ਨੂੰ ਸਾਡੇ ਨਾਲ ਗੱਲ ਕਰਨੀ ਆ, ਉਹ ਕਰ ਸਕਦਾ ਕਿਸੇ ਵੀ ਪ੍ਰਕਾਰ ਦੀ।
ਜੀ। ਠੀਕ ਆ ਫੌਜੀ ਸਾਹਿਬ।
ਰਹਿ ਗਈ ਗੱਲ ਮੱਝ ਦੀ।
ਹਾਂਜੀ।
ਮੱਝਾਂ ਸੰਧੂ ਸਾਹਿਬ ਤੁਸੀਂ ਬਹੁਤ ਵੀਡੀਓ ਬਣਾਈਆਂ, ਆਪਾਂ ਕਿਸੇ ਦੀ ਮੱਝ ਨੂੰ ਮਾੜੀ ਨਹੀਂ ਆਖਾਂਗੇ, ਪਰ ਸਾਰੇ ਚੰਗੇ ਆ।
ਹਾਂਜੀ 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 ਹਾਂਜੀ, ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਚੰਗੀਆਂ।
ਪਰ ਜਿਹੜੀ ਚੀਜ਼ ਅੱਜ ਆਪਾਂ ਤੁਹਾਨੂੰ ਦਿਖਾ ਦੇਣੀ ਆ ਨਾ, ਹੋ ਸਕਦਾ ਤੁਹਾਡੀ ਵੀ ਇਹ ਜ਼ਿੰਦਗੀ ਦੇ ਵਿੱਚ ਇਹ ਚੀਜ਼ ਮਤਲਬ ਇਸ਼ੂ ਕਰੇ ਵੀ ਵਾਕਿਆ ਯਾਰ ਕਿਸੇ ਬੰਦੇ ਕੋਲ ਗਏ ਹਾਂ, ਉਹਨੇ ਮੈਂ ਚੰਗੀ ਆ, ਚੰਗੀ ਦਿਖਾਈ ਆ।
ਹਾਂਜੀ। ਹਾਂ, ਮੈਂਹ ਬਹੁਤ ਚੰਗੀ ਆ। ਹਾਂਜੀ
ਜਗਜੀਤ ਨੰਗਲ ਨੂੰ ਇਸ ਗੱਲੋਂ ਬੜਾ ਮੰਨਿਆ ਜਾਂਦਾ ਵਾ, ਉਹ ਵੀ ਇੱਕ ਤੁਹਾਡੇ ਯੂਟਿਊਬਰ ਆ ਬੰਦਾ, ਵੱਡਾ ਭਰਾ ਤੁਹਾਡਾ।
ਹਾਂਜੀ ਹਾਂਜੀ, ਹਾਂ, ਵੱਡਾ ਭਰਾ ਆਪਣਾ। ਹਾਂਜੀ
ਸੰਦੀਪ ਵੀ ਚਲੋ ਤੁਹਾਡਾ ਵੱਡਾ ਭਰਾ ਵਾ, ਪਰ ਉਹ ਬੰਦਾ ਵੀ ਵੱਡੀ ਗੱਲ ਇਹ ਆ ਵੀ ਚੀਜ਼ ਜੇ ਟੋਪਰ ਆ ਤਾਂ ਉਹਨੇ ਟੌਪ ਹੀ ਦੱਸਣੀ ਆ, ਜੇ ਚੀਜ਼ ਨਰਮਾ ਤਾਂ ਉਹਨੇ ਨਰਮ ਦੱਸਣੀ ਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਇਸ ਗੱਲੋਂ ਚਲੋ ਤੁਹਾਨੂੰ ਵੀ ਮੈਂ ਸਿਫਤ ਕਰਦਾ ਵੀ ਤੁਸੀਂ ਬੰਦੇ ਨੂੰ ਟੋਕ ਦਿੰਦੇ ਵੀ ਆਹ ਗੱਲ ਗਲਤ ਵਾ ਤੇ ਨਹੀਂ, ਠੀਕ ਨਹੀਂ ਗੱਲ, ਇੱਥੇ ਬੰਦੇ ਥੋੜਾ ਵਿਸ਼ਵਾਸ ਹੋ ਜਾਂਦਾ ਯਾਰ, ਹੈ ਕਿ ਨਹੀਂ?
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਬਾਕੀ ਮੱਝ ਜਿਹੜੀ ਆ ਉਹ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਇਸ ਮੱਝ ਨੂੰ ਰੱਖਣਾ, ਇਹ ਵੀ ਕਹਾਣੀ ਦੇ ਨਾਲ, ਕਿਉਂਕਿ ਹਰ ਬੰਦਾ 70-80 ਵਾਲੀ ਲੈ ਕੇ ਖੁਸ਼ ਵਾ।
ਠੀਕ ਆ, ਬਿਲਕੁਲ ਬਿਲਕੁਲ।
ਚੰਗਾ ਡੰਗਰ ਜਿੰਨਾ ਗੁੜ ਪਾਈਏ ਸਿਆਣੇ ਕਹਿੰਦੇ ਉਨਾ ਹੀ ਮਿੱਠਾ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਉਹ ਓਨਾ ਹੀ ਮਿੱਠਾ। ਹਾਂਜੀ,
ਤੇ ਆਪਾਂ ਲਈ ਆ ਲਲਕਾਰ ਕੇ, ਤੇ ਲਲਕਾਰ ਕੇ ਮੱਝ ਵੇਚਣੀ ਆ।
ਠੀਕ ਆ ਫੌਜੀ ਸਾਹਿਬ। ਤੇ ਫੌਜੀ ਸਾਹਿਬ, ਇਹ ਕਿਹੜਾ ਸੂਆ?
ਇਹ ਦੂਜਾ ਸੂਆ ਸੂਣੀ ਜੇ ਸੰਧੂ ਸਾਹਿਬ, ਦੂਜਾ ਸੂਆ ਮੱਝ ਆ।
ਦੂਜਾ ਸੂਆ।
ਬਾਕੀ ਮੇਰਾ ਕੱਦ ਤੁਸੀਂ ਵੇਖ ਲਓ 6 ਫੁੱਟ ਤੇ ਮੇਰੇ ਆ ਛਾਤੀ ਦੇ ਮੋਢੇ ਦੇ ਬਰਾਬਰ ਆਉਂਦੀ ਹੈ।
ਆਉਂਦੀ ਆ, ਕੋਈ ਸ਼ੱਕ ਨਹੀਂ।
ਵੇਲ ਚੈੱਕ ਕਰ ਲਓ ਕਿੰਨੀ ਜੇ, ਠੀਕ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਸਿੰਗ ਵੇਖ ਲਓ ਕਿੱਦਾਂ ਦਾ, ਕਿਸੇ ਮੈਨੂੰ ਗੱਲੋਂ ਖੁੰਝੀ ਦੱਸ ਦਿਓ ਵੀ ਇਸ ਗੱਲੋਂ ਮੱਝ ਖੁੰਝੀ ਆ, ਠੀਕ ਆ ਜੀ।
ਨਹੀਂ, ਹੱਥ ਧਰਾ ਕੋਈ ਨਹੀਂ। ਤੇ ਫੌਜੀ ਸਾਹਿਬ, ਪਲੂਣ ਝੋਟੀ ਨੇ ਆਪਣੇ ਕੋਲੇ ਚੋਈ ਤੇ ਆਪਾਂ ਕਿੰਨਾ ਦੁੱਧ ਚੋਲਿਆ ਜਿਹੜਾ ਇਹਦਾ ਭਾਂਡੇ ਚ ਆ ਗਿਆ?
ਅਸੀਂ ਇਹਦਾ ਚੋਇਆ ਜੇ ਕੋਈ 18 19 ਨੂੰ ਟੱਚ ਕੀਤੀ, 20 ਵੀ ਟੱਚ ਕੀਤੀ ਆ ਕੋਈ ਇੱਕ ਅੱਧਾ ਦਿਨ, ਉੱਦਾਂ 18 19 18 19 18 19 ਪੀਕ ਲੈਵਲ ਤੇ ਚੱਲੀ ਆ, ਉਹ ਵੀ ਪਹਿਲਣ।
ਠੀਕ ਆ। ਇਹ ਇੱਥੇ ਪੀਕ ਲੈਵਲ 'ਚ ਚੱਲਦੀ ਰਹੀ ਆ,
ਤੇ ਮੈਂ 2.5 ਲੱਖ ਰੁਪਈਆ ਖਰਚ ਕੇ ਤੇ ਮੈਂ ਧਾਰਾਂ ਮਾਰ ਕੇ ਲੈ ਗਿਆ ਸੀ।
ਬਹੁਤ ਦੁੱਧ ਕੱਢ ਗਈ।
ਇਹ ਵੀ ਦਿਲ ਵੇਖੋ, ਧਾਰਾਂ ਮਾਰੀਆਂ ਸੀ, ਧਾਰਾਂ ਮਾਰ ਕੇ ਮੈਂ ਲਾਇਆ ਸੀ।
ਅੱਛਾ ਜੀ, ਠੀਕ ਆ।
ਤੇ ਮੈਂ ਇਹ ਚੀਜ਼ ਸਮਝੀ ਵੀ ਕੋਈ ਗੱਲ ਨਹੀਂ, ਕੋਈ ਦੁੱਧ ਕੱਢੇਗੀ, ਉਹ ਕੱਢਿਆ ਵੀ ਦੁੱਧ ਨਹੀਂ।
ਹਾਂ ਵੀ। ਤੇ ਫੌਜੀ ਸਾਹਿਬ, ਇਹ ਜਿਵੇਂ ਦੁੱਧ ਤੇ 18 19 ਤੇ ਚੱਲਦੀ ਰਹੀ, ਤੇ ਏਰੀਏ ਕਿਹੜੇ ਚੋਂ ਖਰੀਦੀ ਸੀ ਉਸ ਟਾਈਮ?
ਹਾਂ, ਇਹ ਮੈਂ ਜੀਂਦ ਤੋਂ ਖਰੀਦੀ ਆ, ਜੀਂਦ ਦੇ ਲਈ, ਠੀਕ ਹੈ ਜੀ।
ਜੀਂਦ ਏਰੀਏ ਦੀ। ਮਈਆਂ ਬਹੁਤ ਸ਼ਾਨਦਾਰ ਹੈ ਹਨਾ,
ਮੱਝਾਂ ਟੌਪ ਟੌਪ ਮੱਝਾਂ ਨੇ, ਐਵੇਂ ਕਿਉਂ ਗੱਲਾਂ ਕਹਦੇ ਬੰਦਾ।
ਹਨਾ, ਮੋਹਰਾ ਦੇ ਵਿੱਚ ਤਾਂ ਟਫ ਹੀ ਆ।
ਹਾਂ, ਇੱਕ ਮਤਲਬ ਇਹ ਜਿਹੜੀ ਆ ਝੋਟੀ ਆ, ਇਹ ਅਰਜਨ ਕੁੰਗੜ ਦੀ ਆ, ਮੈਨੂੰ ਉਹਨਾਂ ਨੇ ਦੱਸਿਆ,
ਵੀ ਆਪਾਂ ਨੂੰ ਮਤਲਬ ਇਹ ਪੱਕਾ ਰਿਕਾਰਡ ਨਹੀਂ ਦੱਸਿਆ, ਉਹਨਾਂ ਮੁਤਾਬਕ ਅਰਜਨ ਕੁੰਗੜ ਦੀ ਆ।
ਉਹਨਾਂ ਨੇ ਮੈਨੂੰ ਦੱਸਿਆ ਉੱਥੇ ਅਰਜਨ ਕੁੰਗੜ ਦੀ ਆ, ਉਹਦੇ ਕੋਲ 60 ਮੱਝਾਂ ਸੀ ਉਹ ਬੰਦੇ ਕੋਲ।
ਠੀਕ ਆ।
ਇਹ ਝੋਟੀ ਮੈਂ ਪਸੰਦ ਕੀਤੀ ਵੀ ਮੈਨੂੰ ਇਹ ਝੋਟੀ ਦੇ, ਮੈਨੂੰ ਇਹ
ਇਹ ਹੈਗੀ ਤਾਂ ਚੰਗੇ ਸੀਮਨ ਦੀ ਜਿਹੜਾ ਇਹਨੇ ਇੰਨਾ ਦੁੱਧ ਕੱਢਿਆ।
ਦੁੱਧ ਕੱਢਿਆ। ਪਹਿਲਾਂ ਝੋਟੀ ਇੱਥੇ ਤੱਕ ਪਹੁੰਚਦੀ ਨਹੀਂ ਹੈਗੀ, ਠੀਕ ਆ, 8, 9, 10 ਦੇ ਹੀ ਰਹਿੰਦੀਆਂ ਨੇ।
ਨਹੀਂ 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 ਨਹੀਂ, ਕੋਈ ਵਿਰਲੀ ਆ।
ਵਾਕਿਆ ਹੀ।
ਤੇ ਇਸ ਕਰਕੇ ਮੈਨੂੰ ਕੋਈ ਮਾਣ ਹੀ ਕੁਛ, ਉਹਨੇ ਬੰਦੇ ਨੇ ਖੁਦ ਵੀ ਆਖਿਆ ਵੀ 15-16 ਲੀਟਰ ਫੌਜੀ ਸਾਹਿਬ ਕੱਢੇਗੀ ਤੁਸੀਂ, ਤੇ ਮੈਂ ਵੀ ਖੁੱਲੇ ਪੈਸੇ ਲਾਤੇ, ਵੱਡਾ ਦਿਲ ਕਰਕੇ ਪੈਸੇ ਲਾਉਣੇ ਪੈਂਦੇ ਆ।
ਠੀਕ ਆ। ਬਿਲਕੁਲ, ਜੇ ਚੰਗਾ ਪਸ਼ੂ ਲੈਣਾ ਤਾਂ ਪੈਸੇ ਲਾਉਣੇ ਪੈਂਦੇ।
ਤੇ ਚਲੋ ਪਰਮਾਤਮਾ ਨੇ ਬੜੀ ਇੱਜ਼ਤ ਰੱਖੀ, ਸਾਡੀ ਮਾਣ ਰੱਖਿਆ ਤੇ ਬੜੇ ਵਧੀਆ ਝੋਟੀ ਨੇ ਮਤਲਬ ਆਪਣਾ ਰਿਸਪੌਂਸ ਦਿੱਤਾ।
ਖੋਲੀ ਪੁੱਤ ਇਹਨੂੰ।
ਬਾਕੀ
ਤੇ ਫੌਜੀ ਸਾਹਿਬ, ਦਿਨ ਕਿੰਨੇ ਲੈਂਦੀ ਹੁਣ ਇਹ?
ਹੁਣ ਵੇਖੋ ਜੀ, ਇਹ 2 ਦਿਨ ਲੈ ਜੇ, 4 ਦਿਨ ਲੈ ਜੇ, ਕੱਲ ਨੂੰ ਸੂਪੇ,
ਦਿਨ ਪੂਰੇ ਆ?
ਮਤਲਬ ਦਿਨ ਇਹਦੇ 28 30 ਦੇ ਪੂਰੇ ਹੋ ਗਏ ਆ।
ਅੱਛਾ, ਠੀਕ ਆ।
ਅੱਜ 28, ਅੱਜ 31 ਆ, ਦਿਨ ਉੱਤੇ ਚੱਲ ਰਹੀ ਆ।
ਅੱਜ 31 ਤਰੀਕ ਹੋ ਗਈ। ਇਹ ਫੌਜੀ ਸਾਹਿਬ ਹਜੇ 5-6 ਦਿਨ ਨਹੀਂ ਸੂੰਦੀ ਕਰਮਾਂ ਵਾਲੀ।
ਇਹ ਹੁਣ ਤੁਸੀਂ ਆਪਣੇ ਪੜਿਆ ਵਿਚਾਰ ਲਓ, ਵੇਖ ਲਓ ਵੀ ਕਿੱਥੇ ਉਦਾਂ ਝੋਟੀ ਦਾ ਮਤਲਬ।
ਤੇ ਜਿਵੇਂ ਆਪਾਂ ਡਾਕਟਰ ਨੂੰ ਸੱਦ ਲਿਆ, ਤੇ ਟੀਕੇ ਟੂਕੇ ਕਿਹੜੇ ਤੋਂ ਗੱਭਣ ਆ?
ਇਹ ਟੀਕਾ
ਪੁੱਤ ਐਂ ਕਮਾਈ।
ਆਹ ਡਾਕਟਰ ਸਾਹਿਬ ਨੂੰ ਬੁਲਾ ਲਏ ਇਸੇ ਮਾਰਿਆ, ਇਹਨਾਂ ਦੀ ਫੋਟੋ ਵਿੱਚ ਲੈਣੀ ਹੈ।
ਠੀਕ ਆ। ਹਾਂਜੀ ਹਾਂਜੀ।
ਠੀਕ ਆ ਜੀ।
ਤੇ ਲੈ ਚੱਲ ਪੁੱਤ, ਲੈ ਚੱਲ ਉਧਰ। ਆ ਜਾ, ਆ ਜਾ, ਆ ਜਾ।
ਇਸੇ ਮਾਰਿਆ ਡਾਕਟਰ ਸਾਹਿਬ ਬੁਲਾਏ ਆ।
ਠੀਕ ਆ।
ਤੋਰਾ ਵੇਖ, ਤੋਰਾ ਕਿਤੇ ਫੌਜੀ ਸਾਹਿਬ, ਤੋਰਾ ਵੇਖ ਝੋਟੀ ਦਾ।
ਹਾਂ ਸੱਜਣੋ, ਚੈੱਕ ਕਰੋ, ਚੈੱਕ।
ਅਜੇ ਨਾ ਥੱਲਿਓ
ਤੇ ਬਾਕੀ ਡਾਕਟਰ ਸਾਹਿਬ ਵੀ ਸੱਦ ਲਏ ਫੌਜੀ ਸਾਹਿਬ ਨੇ, ਕਹਿੰਦਾ ਪੱਕੇ ਕੰਮ ਕਰਾਂਗੇ, ਕੱਚੇ ਨਹੀਂ ਕਰਨੇ ਕੋਈ ਵੀ, ਵੀ ਐ ਕੱਲ ਨੂੰ ਕੋਈ ਭੈਣ ਭਰਾ ਕਹਿ ਨਾ ਦੇਵੇ ਆਪਦੇ ਕੋਲੋਂ।
ਖੁੱਲੀ ਜਾਂਦੇ ਜਾਂਦੇ ਕੋਈ ਨਹੀਂ,
ਜਾਣਦੇ ਉੱਥੇ ਹੀ ਬੰਨ੍ਹਦੇ।
ਇੱਥੇ ਬੰਦ ਕਰ।
ਡਾਕਟਰ ਸਾਹਿਬ ਆ ਜਾਓ, ਕਿਹੜੇ ਟੀਕੇ ਟੂਕੇ ਤੋਂ ਗੱਭਣ ਆ ਸ਼ਾਹ ਜੀ?
ਆ ਜਾਓ। ਮੈਂ ਡਾਕਟਰ ਸਾਹਿਬ ਤਾਂ ਬੁਲਾ ਲਿਆ ਵੀ ਸਾਡੇ ਕੋਲ ਆਉਂਦੇ ਜਾਂਦੇ ਇਹੋ ਹੀ ਸੱਜਣ ਵੀ ਲਾ ਲਓ ਤੇ ਆਪਰੇਟ ਵੀ ਇਹੋ ਕਰਦੇ ਟੀਕੇ ਦਾ।
ਹਾਂਜੀ, ਸੱਜਣੀ ਆ। ਓਕੇ।
ਠੀਕ ਆ ਜੀ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਠੀਕ ਹੈ?
ਹੋ ਹਾਂ, ਵਧੀਆ ਵੀਰੇ, ਚੜ੍ਹਦੀ।
ਇਹ ਤਾਂ ਲੇਟ ਹੋ ਗਿਆ, ਤੁਹਾਨੂੰ ਸੌਰੀ ਚਾਹੁੰਦੇ ਹਾਂ, ਕੰਮ ਵਧੀਆ ਸੀ ਥੋੜਾ।
ਤੇ ਡਾਕਟਰ ਸਾਹਿਬ ਥੋੜਾ ਜਿਹਾ ਨੇੜੇ ਹੋ ਜਿਓ ਫੌਜੀ ਸਾਹਿਬ ਦੇ।
ਹਾਂਜੀ,
ਤੇ ਵੀਰੇ ਇਹ ਕਿਹੜੇ ਟੀਕੇ ਟੂਕੇ ਤੋਂ ਗੱਭਣ ਕਰ ਲਈ ਅੱਜ?
ਇਹ ਨਵਾਬ ਟੀਕਾ ਜੀ 33 ਲੀਟਰ ਦਾ, ਅੱਗੇ ਬਹੁਤ ਸੀਮਨ ਤਗੜਾ ਲਾਇਆ ਜੀ ਨਵਾਬ ਤੋਂ।
ਨਵਾਬ ਤੋਂ, ਲక్ష్ਮੀ ਡੇਅਰੀ ਵਾਲੇ।
ਲੱਕ ਕਾਰਡ ਚੰਗਾ ਕਰਦੇ ਇਹਦਾ ਤਾਂ ਚਲੋ ਜੇ ਅੱਗੇ ਹੁਣ ਇਹਨਾਂ ਦੇਣੀ ਵੀ ਕਿਸੇ ਨੂੰ ਅੱਗੇ ਫਾਇਦਾ ਹੋਵੇ, ਲੱਖ ਡੇਢ ਦਾ ਤਾਂ ਅੱਗੇ ਬੱਚਾ ਆਵੇ ਹੈ।
ਹਾਂ ਵੀ ਚੰਗਾ ਬੱਚਾ ਲਾਊਗੀ। ਹਾਂ ਵਾਕਈ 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 ਵੀ ਗਰੰਟੀ ਵਾਲਾ ਟੀਕਾ ਲੱਗਿਆ ਵੀ ਐ ਪਰਵਾਹ ਨਹੀਂ ਕੋਈ,
ਹੁਣ ਅੱਗੇ ਹਾਂਜੀ
ਪਰਵਾਹ ਨਹੀਂ ਕੋਈ, ਤਾਂ ਹੀ ਮਤਲਬ ਗੱਲ ਉਹ ਆ ਵੀ ਕੋਈ
ਵੇਖੋ ਜੀ, ਜੇ ਇਹਦਾ ਬੱਚਾ ਆ ਗਿਆ, ਮੰਨ ਲਓ ਲੱਖ ਡੇਢ ਦਾ ਬੱਚਾ ਆਏ ਨਾ ਅੱਗੇ ਦਾ, ਅੱਗੇ ਸਾਂਭਣ ਵਾਲਾ ਹੋਣਾ ਜਿਹਦਾ, ਨਸਲ ਵੀ ਉੱਥੇ ਲੱਗਦੀ ਜਿੱਥੇ ਕੋਈ ਸਾਂਭੇ।
ਵਾਕਈ ਟੌਪ ਦਾ ਆ ਜਾਊਗਾ, ਕੋਈ ਸ਼ੱਕ ਨਹੀਂ।
ਸੰਧੂ ਸਾਹਿਬ ਇਹਦੇ ਮਗਰ ਆਈ
ਹਾਂ ਬਾਕੀ ਆਪ ਚੰਗੀ ਆ ਤੇ ਜੇ ਚੰਗਾ ਟੀਕਾ ਲੱਗਿਆ ਤੇ ਚੀਜ਼ਾਂ ਦੋ ਬਣ ਜਾਣੀਆਂ।
ਦੋ ਬਣ ਜਾਂਦੀਆਂ। ਸੰਧੂ ਸਾਹਿਬ ਇਹਦੇ ਮਗਰ ਆਈ ਸੀ ਕੱਟੀ, ਪਹਿਲੇ ਸੂਏ ਮਗਰ ਕੱਟੀ ਆਈ ਸੀ ਜਿਹੜੀ ਮੈਂ ਨਾਲ ਲੈ ਕੇ ਆਇਆ ਹਾਂ।
ਅੱਛਾ, ਪਹਿਲੇ ਸੂਏ।
ਸੰਦੀਪ ਕੋਲੋਂ 40 ਗਾਈਆਂ ਨੇ, ਡਾਕਟਰ ਸੰਦੀਪ PDF ਮੇਲਾ ਜਿਹੜਾ ਪੰਜਾਬ 'ਚ ਲੱਗਦਾ, ਉਸ ਮੇਲੇ ਦਾ ਉਹ ਬੰਦਾ ਮੈਂਬਰ ਹੁੰਦਾ PDF ਮੇਲੇ ਦਾ, ਜਿਹਦੇ ਕੋਲ 40 ਗਾਈਆਂ, ਉਹ ਚੰਗਾ ਬਰੀਡਰ ਸਮਝੋ ਉਹਨੂੰ।
ਠੀਕ ਆ, ਠੀਕ ਆ ਜੀ, ਠੀਕ ਆ ਜੀ, ਜੀ। ਹਾਂਜੀ,
ਉਸ ਬੰਦੇ ਕੋਲ ਕੱਟੀ ਖੜੀ ਹੈ ਇਹਦੀ।
ਠੀਕ ਆ।
ਉਹ ਬੰਦੇ ਨੇ ਆਖਿਆ ਵੀ ਦੇ ਫੌਜੀ ਸਾਹਿਬ ਤੁਸੀਂ ਕੱਟੀ ਖੜਨੀ ਆ ਤਾਂ 1.25 ਲੱਖ ਦੀ ਮੈਂ ਕੱਟੀ ਤੁਹਾਨੂੰ ਵਾਪਸ ਦਿੰਦਾ ਵਾਂ। ਉਸੇ ਕੱਟੀ ਦਾ ਮੈਂ ਰੇਟ ਪੁੱਛਿਆ ਮੇਰੇ ਕੋਲ ਖੜ ਕੇ।
ਇਹਨਾਂ ਕੋ ਖੜ ਕੇ ਇਹਨਾਂ ਕੋ ਖੜ
ਅੱਛਾ ਜੀ,
ਇਹਦਾ ਮਤਲਬ ਵੀ ਇਹ ਮਤਲਬ ਇੱਕ ਇੱਕ ਜੇ ਕੱਟੀ ਦੇ ਦਿੰਦੀ ਆ ਤਾਂ 1.25 ਲੱਖ ਦੀ ਕੱਟੀ ਆ।
ਕੱਟੀ ਆ ਕਰਮ ਵਾਲੀ ਨੇ, ਜੇ ਕਿਰਪਾ ਕਰਤੀ ਗੁਰੂ ਰਾਮਦਾਸ ਨੇ।
ਠੀਕ ਨੀ ਗੱਲ?
ਕੱਟੇ ਦਾ ਵੀ ਵੀਰੇ ਮੁੱਲ ਪਊਗਾ ਕਿਉਂਕਿ ਚੰਗੇ ਦੁੱਧ ਵਾਲੀ ਮੈਂਹ ਆ।
ਤੇ ਕੱਟੇ ਦਾ ਵੀ ਮੁੱਲ ਪਊ।
ਤੁਹਾਨੂੰ ਮੈਂ ਦੱਸਦਾ ਨਾ, ਅੱਗੇ ਪਿੱਛੇ ਜੇ ਆਪਣੇ ਇੱਧਰ ਏਰੀਆ 'ਚ ਆਇਆ ਵਾ, ਨਵਾਬ ਦਾ ਹੀ ਆਇਆ ਵਾ, ਤੇ 1.5 ਮਹੀਨੇ ਦਾ ਬੱਚਾ ਆਪ ਮੂੰਹੋਂ ਕਹਿੰਦੇ ਆਂਦੇ ਪਹਿਲਾਂ ਤੇ ਜੇ ਕੱਟਾ ਪਾਲਿਆ ਹੀ ਨਹੀਂ ਕਦੇ, ਉਹਨਾਂ ਦੀ ਰੂਹ ਖੁਸ਼ ਹੁੰਦੀ ਕੱਟਾ ਵੇਖ ਕੇ।
ਹਾਂ, ਕਿਉਂਕਿ ਬਾਈ ਗਰੋਥ ਉਹਨੇ ਆਪ ਕਰਨੀ, ਹੱਡਾਂ ਪੈਰਾਂ ਦਾ ਨਿੱਗਰ।
ਗਰੋਥ ਕੁਇੰਟਲ ਦਾ ਇੱਕ ਵਾਰੀ ਬੱਚਾ ਆ ਗਿਆ, ਹੁਣ 5 ਮਹੀਨਿਆਂ ਦਾ ਜੰਪ ਸਟਾਰਟ ਕਰਨ ਡਿਆ ਪਿਆ। ਉਹ ਉਹਨਾਂ ਦਾ ਚਾਅ ਨੂੰ ਉਹਨਾਂ ਦਾ ਕੱਟਿਆ ਵੀ ਹੋਣ ਡਿਆ ਪਿਆ, ਵੀ ਕੱਟੇ ਵੀ ਆਉਣ ਡਿਆ ਪਏ ਚੰਗੇ।
ਹਾਂ, ਕੱਟੇ ਵੀ ਚੰਗੇ ਆਉਂਦੇ ਆ।
ਨਹੀਂ ਤਾਂ ਕੱਟਾ ਅੱਗੇ ਕਿਸੇ ਨੇ ਪਾਲਿਆ ਹੀ ਨਹੀਂ ਅਜੇ ਤੱਕ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ। ਤੇ ਹੋਰ ਫੌਜੀ ਸਾਹਿਬ ਕੋਈ ਸੁਨੇਹਾ ਪੱਤਰ ਫਿਰ ਇਹਦਾ ਸਿਫਤ ਝੋਟੀ ਦੀ ਪੂਰੀ ਕਰ ਲਈ ਆਪਾਂ।
ਬਾਕੀ ਸੁਣਾ ਪਤਾ ਇਹ ਆ ਵੀ ਝੋਨੇ, ਗੱਲ ਏਦਾਂ ਵੀ ਝੋਨੇ ਵਾਲਾ ਪਿੰਡ ਜਿਹੜਾ ਨਾ ਸੰਧੂ ਸਾਹਿਬ, ਉਹ ਪਰਾਲੀਓਂ ਲੱਭਦਾ, ਠੀਕ ਹੈ।
ਹਾਂਜੀ, ਹਾਂ, ਜਿਵੇਂ ਕਹਿੰਦੇ ਹੁੰਦੇ ਵੀ ਰੂੜੀਆਂ ਵੇਖ ਕੇ ਬੁੜੇ ਰਿਸ਼ਤਾ ਕਰੇ ਆਉਂਦੇ ਹੁੰਦੇ ਸੀ ਹਨਾ,
ਮੈਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਕਰ ਆਉਂਦੇ ਵੀ ਰੂੜੀਆਂ ਰਾੜੀਆਂ ਚੰਗੀਆਂ, ਡੰਗਰ ਚੰਗੇ ਰੱਖੇ ਆ, ਠੀਕ ਨਹੀਂ?
ਚੰਗੇ ਰੱਖੇ ਹੁੰਦੇ ਆ ਹਨਾ।
ਤੇ ਬਾਕੀ ਰਹਿ ਗਈ ਗੱਲਾਂ ਸੰਧੂ ਸਾਹਿਬ, ਇਹ ਆ ਵੀ ਉਹ ਇੱਕ ਸਾਹੀਵਾਲ ਗਾਈ ਆ।
ਇਹਦੀ ਫਾਈਨਲ ਕਰ ਦਈਏ ਆਪਾਂ, ਰੇਟ ਰੂਟ ਕਿਵੇਂ ਕਰੀਏ ਫਿਰ ਇਹਦਾ?
ਹਾਂ ਹਾਂ, ਕਰੋ ਫਾਈਨਲ, ਕੋਈ ਗੱਲ ਨਹੀਂ, ਫਾਈਨਲ ਕਰਦੇ ਆ।
ਹਾਂਜੀ, ਕਿਉਂਕਿ ਆਪਣੇ ਭੈਣਾਂ ਭਰਾਵਾਂ ਨੇ ਕਾਲ ਕਰਨੀ ਆ ਤੇ ਵੀ ਫੌਜੀ ਸਾਹਿਬ ਕਿੰਨੇ ਦੀ ਝੋਟੀ ਦਿਓਗੇ?
ਹੁਣ ਗੱਲ ਇਹ ਇਸੇ ਮੈਂ ਪ੍ਰੋਸੈਸ ਤੇ ਗੱਲ ਕਰਦਾ ਵਾਂ ਰੇਟ ਤੇ ਵੀ ਜੇ ਬੰਦਾ ਬੜੇ ਗਹਿਰਾਈ ਤੱਕ ਵੀਡੀਓ ਦੇਖ ਰਿਹਾ ਨਾ, ਤੇ ਲਾਸਟ ਆਪਾਂ ਕਹਿ ਦਿੰਦੇ ਆ ਵੀ ਵੀਡੀਓ ਜਿਹੜੀ ਆ ਬੜੀ ਸੋਹਣੀ ਹੁੰਦੀ ਆ, ਬਣਾਉਣਾ ਜ਼ੋਰ ਲੱਗਾ ਹੁੰਦਾ, ਜਿਹੜਾ ਬੰਦਾ ਪੂਰਾ ਉਹਨੇ ਆਪਣਾ ਤਨ ਮਨ ਲਾਇਆ ਹੁੰਦਾ, ਤੇ ਲਾਸਟ ਆਪਾਂ ਕਹਿ ਦਿੰਦੇ ਆ ਮੁੱਲ ਹੋਊਗਾ ਵੀਡੀਓ ਤੇ ਚਾਹੇ ਫੋਨ ਤੇ।
ਹਾਂਜੀ ਹਾਂਜੀ, ਫੋਨ ਤੇ
ਤੇ ਉਹ ਮੇਰੇ ਭਰਾ ਜੋ ਉਹ ਫਿਰ ਬੰਦਾ ਅਗਲਾ ਗਾਂਹ ਗਾਂਹ ਕੱਢ ਦਿੰਦਾ ਵੀਡੀਓ ਨੂੰ,
ਮਤਲਬ ਉਦੋਂ ਇੰਟਰਸਟ ਖਤਮ ਹੋ ਜਾਂਦਾ ਯਾਰ, ਮੁੱਲ ਸੁਣਨ ਤੱਕ ਹੀ ਤਾਂ ਸੀਮਤ ਆ ਸਾਰਾ ਵੀ ਰੇਟ ਕੀ ਰੱਖਦੇ ਆ, ਤੇ ਜਦੋਂ ਅਗਲਾ ਕਹਦੇ ਫੋਨ ਤੇ ਮੁੱਲ ਆ ਫਿਰ ਵੀਡੀਓ ਵੇਖਣ ਦਾ ਸਵਾਦ ਨਹੀਂ ਆਉਂਦਾ।
ਇੰਟਰਸਟ ਖਤਮ ਹੋ ਜਾਂਦਾ ਵਾ। ਸੀਮਤ ਆ, ਰੇਟ ਕੀ ਰੱਖਦੇ ਆ, ਠੀਕ ਨੇ, ਸਵਾਦ ਮਰ ਜਾਂਦਾ। ਇਹ ਮਤਲਬ ਤੁਹਾਂ ਵੀ ਬਣਾਉਂਦੇ ਜੇ ਬਣਾਉਂਦੇ ਆਏ ਜੇ, ਤੇ ਇਹ ਕਿ ਮੈਂ ਕਹਿੰਦਾ ਤੇ ਮੁੱਲ ਆਪਾਂ ਦੱਸ ਦਈਏ।
ਹਾਂਜੀ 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 ਹਾਂਜੀ,
ਦੂਜੀ ਗੱਲ ਰਹਿ ਗਈ, ਮੈਂ ਵਿਸਾਖੀ ਮੇਲਾ ਪਿਛਲੀ ਵਾਰੀ ਵੀ ਗਿਆ, ਐਰਕਾਂ ਗਿਆ ਅੰਮ੍ਰਿਤਸਰ ਮੇਲਾ ਵੇਖਣ, ਤੇ ਮੇਲੇ ਦੇ ਉੱਤੇ ਮੈਂ ਇਹੋ ਜਿਹੀਆਂ ਮੱਝਾਂ ਦਾ ਮੈਂ 7 ਲੱਖ ਵੀ ਸੁਣਿਆ ਰੇਟ, 6 ਵੀ ਸੁਣਿਆ, 5 ਵੀ ਸੁਣਿਆ ਸੰਧੂ ਸਾਹਿਬ, ਪਰ ਆਪਾਂ ਕੋਈ 7 ਨਹੀਂ, ਕੋਈ 6 ਨਹੀਂ, ਕੋਈ 5 ਨਹੀਂ, ਕੋਈ 4 ਨਹੀਂ, ਮੁੱਲ ਜੇ 3 ਲੱਖ ਰੁਪਈਆ,
ਠੀਕ ਆ। ਹਾਂ, ਅਸੀਂ ਵੀ ਉੱਥੇ ਹੀ ਸੀ। ਠੀਕ ਆ, ਹਾਂਜੀ, ਠੀਕ ਆ, ਹਾਂਜੀ ਹਾਂਜੀ। ਮੁੱਲ ਇਹਦਾ ਕਰਤਾ ਆਪਾਂ 3 ਲੱਖ ਰੁਪਈਆ।
3 ਲੱਖ ਮੁੱਲ ਦੀ ਗੱਲ ਤੇ ਕਰ ਰਹੇ ਹਾਂ।
ਠੀਕ ਆ, ਉਹਦੇ ਚੋਂ ਪਿਆਰ ਮੁਹੱਬਤ ਕਿੰਨਾ ਕੁ ਕਰੀਏ, ਕੀ ਹਿਸਾਬ ਕਿਤਾਬ ਨਾਲ ਜਿਹੜੀ ਫੌਜੀ ਸਾਹਿਬ ਦੇ ਦੇਣੀ ਆ?
ਇਹ ਹੁਣ ਜਿੱਦਾਂ ਤੂੰ ਮੈਂ ਕਹਿੰਦਾ ਤੂੰ ਜਿੱਦਾਂ ਹੁਣ ਤੂੰ ਕਹਿ ਦੇ।
ਨਹੀਂ, ਆਪਾਂ ਸਾਂਭੀ ਕੀਤੀ ਪਹਿਲਾਂ ਵੀ ਰੁਪਈਏ ਲਾ ਕੇ ਲਿਆਂਦੇ।
ਹਾਂਜੀ
ਤੇ ਇੱਕ ਗੱਲ ਹੋਰ ਆ, ਜਿਵੇਂ ਆਪਾਂ ਪੰਜਾਬ ਪੰਜਾਬ 'ਚ ਇਹਦੀ ਡਿਲੀਵਰੀ ਫ੍ਰੀ
ਹਾਂ, ਇਹ ਗੱਲ ਤੁਸੀਂ ਭੁੱਲ ਗਏ।
ਹਨਾ।
ਪੂਰੇ ਪੰਜਾਬ ਦੇ ਵਿੱਚ ਮਤਲਬ ਉਹਦੇ ਨਾਲ ਚੰਡੀਗੜ੍ਹ ਵੀ ਟੱਚ ਵਾ।
ਠੀਕ ਆ ਜੀ,
ਪੰਜਾਬ ਭਾਵੇਂ ਚੱਲ ਜੇ ਮਤਲਬ ਉਹ ਲਾਸਟ ਬਾਰਡਰ ਤੇ ਹਰਿਆਣੇ ਵਾਲੇ ਤੇ, ਭਾਵੇਂ ਜੰਮੂ, ਗੱਡੀ ਦਾ ਕਿਰਾਇਆ ਮੈਂ ਦੇਵਾਂਗਾ।
ਗੱਡੀ ਦਾ ਕਿਰਾਇਆ ਆਪਣਾ। ਠੀਕ ਆ,
ਕਲੀਅਰ ਆ? ਇਹਦੇ ਵਿੱਚੋਂ ਮੈਂ ਝੋਟੀ ਛੱਡਾਂਗਾ, ਮਾਨਤਾਨ ਲੋਕੀ ਕਰਦੇ 2000, ਕੋਈ ਕਹਿੰਦਾ 3000, ਆਪਾਂ ਹਜ਼ਾਰਾਂ ਦੇ 40,000 ਦਾ ਮਾਣ ਆ ਤੇ 60,000 ਬਚ ਗਿਆ,
ਹਾਂਜੀ। 2 ਲੱਖ ਤੇ 60,000 ਰੁਪਈਏ ਦੀ, ਕੋਈ ਸ਼ੱਕ ਨਹੀਂ।
2,60,000 ਬਚ ਗਿਆ। ਉਹਦੇ ਵਿੱਚੋਂ ਮੈਂ ਕਿਰਾਇਆ ਦੇਵਾਂਗਾ, ਮੇਰਾ ਲੱਗੇ 10,000, ਮੇਰਾ ਲੱਗੇ 5000, ਮੇਰਾ ਲੱਗੇ 3000, ਮੇਰਾ ਲੱਗੇ 2000।
ਹਾਂ, ਇਹਦਾ ਜਿੱਥੇ ਦਾ ਅੰਜਾਲਾ
ਇਹ ਜਿੱਥੇ ਦਾ ਅੰਜਾਲਾ
ਉੱਥੋਂ ਦਾ ਕਿਰਾਇਆ ਆਪਾਂ ਦੇਵਾਂਗੇ।
ਕਿਰਾਇਆ ਆਪਾਂ ਦੇਵਾਂਗੇ।
ਪੁੱਤ ਇੱਕ ਵਾਰੀ ਮਾੜੀ ਜਿਹੀ ਇੱਥੋਂ ਘੁਮਾਈ ਹੋਰ ਝੋਟੀ।
ਜੇ ਝੋਟੀ ਭਾਰ ਕੱਢੇ
ਹਾਂਜੀ,
ਜੇ ਚਵਾਈ ਨਾ ਮੋਟੀ ਹੋਵੇ।
ਗਰੰਟੀਆਂ।
ਗਰੰਟੀਆਂ।
ਤੇ ਜੇ ਕੋਈ ਮਤਲਬ ਸਵਾ ਕੇ ਲੈ ਕੇ ਜਾਣੀ ਚਾਹੁੰਦਾ ਤਾਂ?
ਜੇ ਕਿਸੇ ਨੇ ਮੇਰੇ ਨਾਲ ਕਿਸੇ ਨੇ ਜਦੋਂ ਕਰ ਲਈ ਆ, ਪੱਕ ਥਿੱਤ ਕਰ ਲਈ, ਰੁਪਈਆ 50,000 ਸਾਈ ਪਾ ਦੇ, ਜਿੱਦਣ ਸੂਵੇ ਉਦਣ ਲੈ ਜੇ।
ਹਾਂ, ਓਕੇ ਰਿਪੋਰਟ, ਇਹ ਵੀ ਗਰੰਟੀ ਆਪਣੀ,
ਇਹਦੇ ਵਿੱਚ ਇਹ ਨਹੀਂ ਆਖਾਂਗਾ ਵੀ ਕੱਟੀ ਦੇਗੀ ਤੇ ਮੈਂ ਪੈਸੇ ਵੱਧ ਲਵਾਂਗਾ, ਨਾ,
ਅਗਲੇ ਦੀ ਚੀਜ਼ ਆ, ਉਹਦੀ ਕਿਸਮਤ ਹੋ ਜਾਣੀ ਆ।
ਉਹ ਉਹਦੀ ਚੀਜ਼ ਆ ਬਸ, ਉਹ ਹੁਣ ਉਹਦੀ ਕਿਸਮਤ। ਬਾਕੀ ਤੁਸੀਂ ਆਪ ਹੀ ਵੇਖ ਲਓ, ਝੋਟੀ ਦੀ ਲੈਂਥ ਵੇਖੋ,
ਵਾਕਿਆ ਕੋਈ ਸ਼ੱਕ ਨਹੀਂ। ਹਾਂ, ਘੁਮਾ ਲਾ ਪੁੱਤ, ਘੁਮਾ ਲਾ। ਵੇਖੋ ਸੱਜਣੋ, ਜੇ ਚੰਗੀ ਮੈਂਹ ਰੱਖਣ ਦੇ ਸ਼ੌਕੀਨ ਆ, ਪੈਸੇ ਤਾਂ ਸੱਜਣੋ ਖਰਚ ਹੋਣਗੇ ਤੇ ਪਰ ਘਰੇ ਖੜੀ ਨੂੰ ਨਾ ਰਿਸ਼ਤੇਦਾਰ ਵੀ ਆ ਕੇ ਕੇਰਾਂ ਤਾਂ ਨਿਗਾਹ ਕੋਠੀ ਵੱਲ ਬਾਅਦ ਚ ਜਾਊਗੀ ਤੇ ਪਹਿਲਾਂ ਇਹਦੇ ਲਈ ਆਊਗੀ ਵੀ ਵਾਕਈ ਮੋਹਰਾ ਦਾ ਨਗੀਨਾ ਘਰੇ ਖੜਾ।
ਇੱਕ ਨਿਗਾਹ ਮਾਰੂ ਇੱਕ ਇੱਕ ਫੁੱਟ। ਸੰਧੂ ਸਾਹਿਬ, ਫੁੱਟ ਫੁੱਟ ਤੇ ਥਣ ਲੱਗਾ ਵਾ ਅਜੇ ਝੋਟੀ,
ਮੈਂ ਨਾ ਨਾੜਾਂ ਨੂੜਾਂ ਲੇਵੇ ਤੇ ਕਰਮਾਂ ਵਾਲੀ ਦੇ ਨਾ।
ਅਜੇ ਪੂਰੇ ਸਰੀਰ ਤੇ ਨਾੜਾਂ ਨੇ,
ਹਾਂ ਫੌਜੀ ਸਾਹਿਬ, ਕੋਈ ਨਿੰਦਣ ਵਾਲੀ ਚੀਜ਼ ਹੀ ਨਹੀਂ ਕਰਮਾਂ ਵਾਲੀ ਦੀ। ਵੇਖੋ ਵੇਖੋ ਸੱਜਣੋ,
ਅਜੇ ਬਣਨੀ ਆ ਝੋਟੀ। ਬਹਿ ਬਹਿ ਕੇ ਨਾ, ਬਹਿ ਬਹਿ ਉੱਠਿਆ ਨਹੀਂ ਜਾਂਦਾ।
ਹਜੇ ਤਾਂ ਹਾਂ ਇੱਕ ਹਿੱਸਾ ਬਣੀ ਆ ਫੌਜੀ ਸਾਹਿਬ, ਦੋ ਹੋਰ ਬਣੂਗੀ ਬਸ ਪੁੱਤ ਓਏ।
ਆ ਦੋ ਅਜੇ ਬਣੂਗੀ, ਠੀਕ ਆ। ਵੇਖੋ ਥਣ ਫੁੱਟ ਫੁੱਟ ਤੇ ਥਣ ਦੀ ਵੇਖੋ, ਬਣਤਰ ਵੇਖੋ ਥਣ ਦੀ,
ਵੇਖੋ ਸੱਜਣੋ, ਹਾਂ ਚਵਾਈ ਵਾਲਾ ਥਣ ਤੇ 2,60,000 ਰੁਪਈਆ।
ਚਵਾਈਆ ਥਣ, ਮੋਟਾ ਥਣ। 2,60,000 ਉਹਦੇ ਵਿੱਚ ਪਹੁੰਚ ਦਵਾਂਗਾ।
ਹਾਂ
ਮਤਲਬ ਸਮਝੇ ਬੰਦਾ ਵੀ ਮੈਂ ਗਵਾਂਢੋਂ ਹੀ ਲੱਲੀ ਆ, ਕਿਉਂਕਿ ਜਦੋਂ ਪਹੁੰਚ ਮੈਂ ਦੇਣੀ ਆ,
ਬਸ ਜਦੋਂ ਸੌਦਾ ਹੋ ਗਿਆ ਤੇ ਇਹ ਸੋਚੇ ਵੀ ਝੋਟੀ ਮੇਰੇ ਘਰੇ ਆ ਗਈ, ਕਿਰਾਏ ਦੀ ਟੈਨਸ਼ਨ ਤੁਹਾਡੀ ਆ।
ਮੇਰੇ ਘਰ ਆ ਗਈ ਬਸ, ਕਿਰਾਏ ਦੀ ਟੈਨਸ਼ਨ ਨਹੀਂ।
ਤੇ ਉਹ ਗਊ ਦੀ ਕੀ ਡਿਟੇਲ ਆਪਾਂ ਦੱਸਦੇ ਸੀ,
ਗਊ ਦੀ ਟੇਲ ਏਦਾਂ ਵਾ ਵੀ ਇਹ ਮੈਂ ਗਾਂ ਲਈ ਸੀ ਪਹਿਲੇ ਸੂਏ। ਮੈਂ ਡੰਗਰ ਲੈਣਾ ਸੰਧੂ ਸਾਹਿਬ ਚੰਗਾ ਤੇ ਵਧੀਆ,
ਜਿਹੜਾ ਦਿਲ ਲੱਗ ਜੇ।
ਜਿਹੜਾ ਮਤਲਬ ਜਿਹੜਾ ਦਿਲ ਤੇ ਆ ਗਿਆ ਉਹ ਮੈਂ ਲੈਣਾ ਹੀ ਡੰਗਰ ਉਹ ਆ।
ਠੀਕ ਆ,
ਇਹ ਗਾਂ ਬੰਦਾ ਕਹਿੰਦਾ ਵੀ ਮੈਂ ਰੁਪਈਆ ਲੈਣਾ ਵਾ 75,000, ਪਹਿਲੇ ਮਗਰ ਇਹਦੇ ਵੱਛਾ ਸੀ।
ਠੀਕ ਆ ਜੀ, ਠੀਕ ਆ,
ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੈਨੂੰ 75 ਹੀ ਦਿੱਤਾ ਜਾਊ, ਟੈਨਸ਼ਨ ਤੇ ਲੈ ਗਿਆ।
ਹਾਂਜੀ,
ਮੈਂ 72,000 ਦੀ ਗਾਂ ਖਰੀਦ ਲਈ, ਪਹਿਲਣ ਵੈੜ, ਪਿਓਰ ਸਾਹੀਵਾਲ, ਝਾਲਰ ਵੇਖ, ਠੀਕ ਆ, ਪਿਓਰ ਤੇ ਦੂਜੇ ਸੂਏ ਹੁਣ ਸੂਣੀ ਆ, 7.5 ਮਹੀਨੇ ਦੀ ਗੱਭਣ ਵਾ, ਅਜੇ ਵੀ ਦੁੱਧ 3 ਕਿਲੋ ਦਿੰਦੇ।
72,000 ਦੀ। ਕਿਆ ਬਾਤ। ਗੱਬਣ ਸੀ ਕਿ ਸੂਈ? ਹਾਂ, ਨਹੀਂ ਨਹੀਂ, ਹੈ ਪਿਓਰ, ਪਿਓਰ ਜਿਹਨੂੰ ਕਹਿ ਦਈਏ 100 ਦੀ 100 ਆ। ਠੀਕ ਆ, ਠੀਕ ਆ ਜੀ,
ਮੈਂ ਹੁਣ ਆਖਣ ਦਿਆ ਵੀ ਛੱਡੀਏ, ਠੀਕ ਆ।
ਠੀਕ ਆ।
ਲੋਕੀ ਕਹਿੰਦੇ ਵੀ ਲੋਕ ਆ ਵੇਖ, ਕਹਿੰਦੇ ਵੀ ਲੱਤਾਂ ਡੰਗਰ ਲੱਤਾਂ ਮਾਰਦਾ, ਉਹ ਕਰਦਾ, ਵੇਖ ਲਓ,
ਤੇ ਆਮ ਨਹੀਂ ਤਾਂ ਲੱਤਾਂ ਲੁੱਤਾਂ ਜੀਆਂ ਠੋਕਦੀਆਂ ਬਾਲਟੀ 'ਚ ਵੀ ਐਨ ਕਰਮ ਵਾਲੀ ਐ, ਬਰਫ ਵਰਗੀ ਠੰਡੀ।
ਆ ਵੇਖ ਲਾ ਤੇ ਪਿਓਰ ਤੇ ਬਾਕੀ ਜਰਸੀ ਦਾ ਹੁਣ ਇਹਨੂੰ ਜੇ ਟੀਕਾ ਲਾਇਆ, ਡਾਕਟਰ ਸਾਹਿਬ ਬਣਾਉਂਦਾ।
ਹਾਂ ਅੱਛਾ
ਡਾਕਟਰ ਸਾਹਿਬ ਦੱਸੀ ਕਿੰਨੇ ਟੀਕਾ ਲਾਇਆ, ਕਿਹੜੀ ਕਿਹੜੀ ਜਰਸੀ ਦਾ?
ਹੁਣ ਅੱਗੇ ਇਹਨੂੰ ਵੀ 44 ਲੀਟਰ ਪਲੱਸ ਲੱਗ ਟੀਕਾ ਲੱਗ ਚੁੱਕਾ।
ਅੱਛਾ,
ਹਾਂਜੀ,
ਜਰਸੀ ਦਾ
ਕਿਆ ਬਾਤ ਆ।
ਜਰਸੀ ਪਲੱਸ।
44 ਲੀਟਰ ਦਾ ਜਰਸੀ ਦਾ ਟੀਕਾ ਲਵਾਇਆ ਜੀ,
ਠੀਕ ਆ।
ਵੇਖੋ
ਠੀਕ ਹੈ।
ਤੇ
ਇਹਨਾਂ ਦਾ ਕੰਮ ਅੱਗੇ ਨਸਲ ਤੇ ਕੰਮ ਕਰਨਾ, ਹੁਣ ਇਹ ਇਹਨਾਂ ਨੂੰ ਹੈ ਤੇ ਕੰਮ ਦੇਣ ਦਾ, ਪਰ ਅੱਗੇ ਪਲੱਸ ਬੱਚੇ ਦਾ ਫਾਇਦਾ ਹੋਣ ਡਿਆ। ਹੁਣ ਬੱਚਾ ਮੰਨ ਲਓ ਪਲੱਸ ਉਹਨੂੰ ਇੱਕ ਸਾਲ ਸੇਵਾ ਕਰ ਲੇ ਤੇ ਬਚਣਾ।
ਵੀ ਇੱਕ ਨੇ 200 ਦਾ ਟੀਕਾ ਲਵਾਇਆ ਤੇ ਉਹ ਜਿਹਾ ਬੱਚਾ ਪੈਦਾ ਹੋਣਾ, ਤੇ ਇੱਕ ਨੇ ਜੇ ਮੰਨ ਕੇ ਚਲੋ 2500 ਦਾ ਲਵਾਇਆ ਤੇ ਉਹਦੇ ਤੇ ਬੱਚਾ ਉਹ ਜਿਹਾ ਪੈਦਾ ਹੋਣਾ
ਗੱਲ ਸੰਧੂ ਸਾਹਿਬ ਤੁਹਾਡੀ ਰੋਕੀ ਦੀ ਆ, ਕੱਛਾ 30 ਰੁਪਈਆਂ ਦਾ ਤਾਂ 300 ਦਾ ਵੀ ਆ, ਹੈਗਾ ਕੱਛਾ ਹੀ ਆ, ਪਰ ਥੋੜਾ ਅੰਤਰ ਵਾ, ਠੀਕ ਆ।
ਹੈਗਾ ਵਾ। ਹਾਂ ਬਿਲਕੁਲ ਬਿਲਕੁਲ ਬਿਲਕੁਲ
30 ਨਾਲ
ਹੁਣ ਇੱਕ
ਬਿਲਕੁਲ।
ਇੱਕ ਜ਼ੀਰੋ ਲੱਗਣੀ ਆ ਤਾਂ 300 ਨਾਲ ਤਿੰਨ ਦੋ ਜ਼ੀਰੋਆਂ ਲੱਗ ਜਾਣੀਆਂ,
ਬੰਦੇ ਨੇ
ਬਸ ਤੇ ਕੁਆਲਿਟੀ ਦਾ ਫਰਕ ਤਾਂ ਸ਼ਾਹ ਜੀ ਪੈਣਾ ਹੀ ਪੈਣਾ।
ਫਰਕ ਕੁਆਲਿਟੀ ਦਾ ਫਰਕ ਪੈਣਾ ਹੀ ਪੈਣਾ, ਠੀਕ ਆ ਜੀ।
ਠੀਕ ਆ ਫੌਜੀ ਸਾਹਿਬ, ਓਕੇ। ਲਓ ਵੀ ਸੱਜਣੋ, ਕੈਮਰਾ ਫੇਰ ਝੋਟੀ ਤੇ ਕਰਤਾ ਕਿਉਂਕਿ ਵਾਰ-ਵਾਰ ਵਿਖਾਉਣ ਨੂੰ ਦਿਲ ਕਰਦਾ, ਇਹੋ ਜਿਹੇ ਹੀਰੇ ਲੱਭਣੇ ਕਰਨੇ ਪੈਸੇ ਪਾ ਕੇ ਵੀ ਜੇਬ 'ਚ ਤੁਰੇ ਫਿਰੀਏ ਤਾਂ ਬਹੁਤ ਔਖੇ ਲੱਭਦੇ ਆ। ਜੇ ਕਿਤੇ ਚੰਗੇ ਬੰਦੇ ਨੇ ਖਰੀਦ ਲਈ ਤਾਂ ਸੱਜਣੋ ਜਿੱਥੇ ਮਰਜ਼ੀ ਖਿਲਾਰ ਦਿਆ ਜੋ, ਕੋਈ ਐ ਨਹੀਂ ਗੱਲ ਵੀ ਕੋਈ ਨਿੰਦ ਜੂਗਾ। ਆ ਨਾੜਾਂ ਤੁਹਾਨੂੰ ਇਹਦੇ ਸਰੀਰ ਤੇ ਨਾ ਵੇਖੋ ਕਿਵੇਂ ਕਰਮ ਵਾਲੀ ਦੇ ਜਾਲ ਵਿਛਾਈ ਬੈਠੀਆਂ, ਇੱਥੋਂ ਪਤਾ ਲੱਗਦਾ ਵੀ ਯਾਰ ਵਾਕਈ ਕੁਆਲਿਟੀ ਜਿਹੜੀ ਕਰਮ ਵਾਲੀ ਦੀ ਜਿੰਨੀ ਵੀ ਆ ਸਲੋਤ ਵਾਲੀ ਤੇ ਦੁੱਧ ਵਾਲੀ ਆ, ਕੋਈ ਐ ਨਹੀਂ ਚੱਕਰ।
ਮੇਲੇ 'ਚ ਲੈ ਜਾਓ।
ਬਾਕੀ ਤੁਸੀਂ ਤੋਰ ਤਾਰ ਕੇ ਵੇਖੀ, ਸੁਭਾਅ ਬਹੁਤ ਕੱਟੀ ਦਾ ਚੰਗਾ, ਜਿਵੇਂ ਐਡੀ ਪਲੀ ਸੰਭੀ ਆ, ਤੂੰ ਹੀ ਨਹੀਂ। ਵੇਖੋ ਇਹ ਨੋਟ ਕਰ ਲਿਓ, ਦੋ ਹਿੱਸੇ ਲੇਵਾ ਕਰਮ ਵਾਲੀ ਹਜੇ ਭਰੂਗੀ, ਕਿਉਂਕਿ ਹਜੇ ਝੋਟੀ ਨੇ ਫੌਜੀ ਸਾਹਿਬ ਦੇ ਮੁਤਾਬਕ ਦਿਨ ਇਹਦੇ ਪੂਰੇ ਆ।
ਸੂਣਾ ਸੂਣਾ ਲਾਊਗੀ ਸੂਣਾ।
ਮੇਰੇ ਮੰਨਣ ਦੇ ਹਿਸਾਬ ਨਾਲ ਹਜੇ ਝੋਟੀ ਇੱਕ ਹਫਤਾ ਨਹੀਂ ਸੱਜਣੋਂ ਸੂੰਦੀ। ਇੱਥੋਂ ਤੁਸੀਂ ਵੀ ਭੈਣਾਂ ਭਰਾ ਕਮੈਂਟ ਕਰਕੇ ਦੱਸਿਓ ਵੀ ਵਾਕਈ ਦਿਨ ਹਜੇ ਲੈ ਜੂਗੀ, ਕਿਉਂਕਿ ਪਲੀ ਸੰਭੀ ਆ ਸੱਜਣੋ, 10 ਦਿਨਾਂ ਵਾਂਗੂ ਉੱਪਰ ਪਸ਼ੂ ਲੈ ਹੀ ਜਾਂਦਾ, ਕੋਈ ਸ਼ੱਕ ਨਹੀਂ। ਹਰ ਪੱਖ ਤੋਂ ਵਿਖਾ ਦਿਆਂ, ਕਿਉਂਕਿ ਸੌਦਾ ਹੋ ਸਕਦਾ ਤੁਹਾਡਾ ਘਰੇ ਬੈਠੇ ਖਰੀਦੀ ਜਾਵੇ। ਵੇਖੋ ਕਿਆ ਬਾਤ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।